ਮਤਲਬ ਕੱਢਣ ਦੇ ਲਈ ਸਿਰ ਤੇ ਦਸਤਾਰ ਸਜਾਉਣ ਵਾਲਾ ਸਰਦਾਰ ਨਹੀਂ, ਗ਼ੱਦਾਰ ਹੀ ਹੋ ਸਕਦਾ। ਗੱਲ ਕਰਦੇ ਆ ਉਹਨਾਂ ਲੀਡਰਾਂ ਬਾਰੇ। ਵੋਟਾਂ ਦਾ ਰਿਜ਼ਲਟ ਆ ਚੁੱਕਿਆ, ਜਿੱਤ ਹਾਰ ਇਹ ਹਮੇਸ਼ਾ ਹੁੰਦੀ ਰਹਿੰਦੀ ਹੈ। ਜੇ ਕੋਈ ਹਾਰਦਾ ਤਾਂ ਉੱਥੇ ਕੋਈ ਜਿੱਤਦਾ ਵੀ ਹੈ। ਇਹ ਹਾਰ ਜਿੱਤ ਦਾ ਸਿਲਸਿਲਾ ਚੱਲਦਾ ਆ ਰਿਹਾ। ਗੱਲ ਜਿਹੜੀ ਕਰਦੇ ਆ ਆਪਾਂ, ਉਹ ਹੈਗੀ ਆ ਗੱਦਾਰ ਦੀ। ਜਿਹੜੇ ਵੋਟਾਂ ਤੋਂ ਪਹਿਲਾਂ ਲੀਡਰ ਜਿਹੜੇ ਜਾਂ ਕਿਸੇ ਪਾਰਟੀ ਵੱਲੋਂ ਖੜੇ ਕੀਤੇ ਜਾਂਦੇ ਨੇ, ਉਹਨਾਂ ਦੇ ਵੋਟਾਂ ਵੇਲੇ ਹੀ ਦਸਤਾਰ ਕਿਉਂ ਯਾਦ ਆਉਂਦੀ ਹੈ? ਵੋਟਾਂ ਤੋਂ ਪਹਿਲਾਂ ਜੋ ਪ੍ਰਚਾਰ ਕਰਨਾ ਹੁੰਦਾ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ, ਦੋ ਦੋ ਮਹੀਨੇ, ਤਾਂ ਸਿਰ ਤੋਂ ਆਪਣੇ ਦਸਤਾਰ ਨਹੀਂ ਲਾਹੁੰਦੇ ਉਹ। ਦਸਤਾਰ ਦੇ ਗੁਣ ਗਾਉਣਗੇ, ਲੋਕਾਂ ਕੋਲੇ ਜਾ ਕੇ ਦੱਸਣਗੇ ਕਿ ਪੱਗ ਦੀ ਐਡੀ ਕੁਰਬਾਨੀ ਹੈ, ਪੱਗ ਇੰਨੀ ਸੌਖੀ ਨਹੀਂ ਮਿਲੀ, ਇਸ ਪੱਗ ਦੇ ਲਈ ਕਿੰਨੀਆਂ ਹੀ ਸ਼ਹਾਦਤਾਂ ਹੋਈਆਂ ਨੇ। ਵੱਡੀਆਂ ਵੱਡੀਆਂ ਗੱਲਾਂ ਕਰਨਗੇ। ਜਦੋਂ ਵੋਟਾਂ ਦਾ ਰਿਜ਼ਲਟ ਆ ਜਾਂਦਾ, ਉਦੋਂ ਫਿਰ ਇਹ ਪੱਗ ਭਾਰੀ ਲੱਗਣ ਲੱਗ ਜਾਂਦੀ ਹੈ, ਲਾਹ ਕੇ ਸਾਈਡ ਤੇ ਰੱਖ ਦਿੰਦੇ ਨੇ। ਇਹ ਉਹ ਗੱਦਾਰਾਂ ਵਾਸਤੇ ਵੀਡੀਓ ਆ ਇਹ। karamjeetanmol ਵੀ ਦੇਖ ਲਓ, ਵੋਟਾਂ ਤੋਂ ਪਹਿਲਾਂ ਜਿੱਥੇ ਵੀ ਕਿਤੇ ਗਿਆ ਪੱਗ ਬੰਨ੍ਹ ਕੇ ਗਿਆ, ਬਿਨਾਂ ਪੱਗ ਤੋਂ ਕਿਤੇ ਵੀ ਪ੍ਰਚਾਰ ਨਹੀਂ ਕੀਤਾ ਉਹਨੇ। ਤਾਂ ਹੁਣ ਜਦੋਂ ਰਿਜ਼ਲਟ ਆ ਗਿਆ, ਫੋਟੋ ਵੇਖ ਸਕਦੇ ਹੋ ਕਿ ਮੀਟਿੰਗ ਹੋਈ, ਉੱਥੇ ਪੱਗ ਨਹੀਂ ਬੰਨ੍ਹ ਕੇ ਗਿਆ। ਇਹ ਉਹੀ ਲੀਡਰ ਨੇ ਜਿਹੜੇ ਵੋਟਾਂ ਵੇਲੇ ਦਸਤਾਰਾਂ ਬੰਨ੍ਹ ਲੈਂਦੇ ਨੇ, ਸਾਰੀ ਉਮਰ ਪੱਗ ਬੰਨਣ ਦੀ ਸਹੁੰ ਨਹੀਂ ਖਾਂਦੇ ਕਿ ਅਸੀਂ ਪੱਗ ਬੰਨਾਂਗੇ, ਦਸਤਾਰ ਬੰਨਾਂਗੇ ਅਸੀਂ। ਕੱਲੀਆਂ ਵੋਟਾਂ ਵੇਲੇ ਦਸਤਾਰਾਂ ਬੰਨਣੀਆਂ ਯਾਦ ਆ ਜਾਂਦੀਆਂ ਨੇ। ਜਦੋਂ ਵੋਟਾਂ ਖਤਮ ਹੋ ਗਈਆਂ ਫਿਰ ਭੁੱਲ ਜਾਂਦੇ ਨੇ, ਫਿਰ ਪੱਗਾਂ ਵੀ ਸਾਂਭ ਦਿੱਤੀਆਂ ਜਾਂਦੀਆਂ ਨੇ ਕਿ ਆਉਂਦੀਆਂ ਵੋਟਾਂ ਵੇਲੇ ਕੰਮ ਆਉਣਗੇ, ਕਿ ਉਹੀ ਪੱਗਾਂ ਫੇਰ ਕੰਮ ਆਉਣਗੀਆਂ ਆਉਂਦੀਆਂ ਵੋਟਾਂ ਵੇਲੇ। ਤਾਂ ਭਰਾਵੋ ਸਮਝ ਜਾਵੋ, ਜਿਹੜੇ ਮਤਲਬ ਕੱਢਣ ਦੇ ਲਈ ਸਿਰ ਤੇ ਦਸਤਾਰ ਬੰਨ੍ਹਦੇ ਨੇ ਨਾ, ਫਿਰ ਉਹ ਸਰਦਾਰ ਨਹੀਂ ਕਹਾਉਂਦੇ, ਉਹ ਗੱਦਾਰ ਹੀ ਕਹਾਉਂਦੇ ਨੇ। ਸਮਝ ਜਾਵੋ ਇਹ ਜਿਹੀਆਂ ਰਾਜਨੀਤੀਆਂ ਨੂੰ, ਸਮਝ ਜਾਵੋ।